ਲੈ ਆ ਗਈ ਪ੍ਰੀਤ ਪੇਕਿਆਂ ਤੋਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਪੇਕੇ ਵਧੀਆ ਸਾਰੇ? ਠੀਕ ਆ?
ਹਾਂਜੀ ਮੰਮੀ, ਸਾਰੇ ਠੀਕ ਆ।
ਭਰਾ ਵਧੀਆ ਤੇਰਾ?
ਸਾਰੇ ਠੀਕ, ਸਾਰੇ। ਤੁਸੀਂ ਸੁਣਾਓ, ਸਾਰੇ ਠੀਕ ਨੇ?
ਸਾਰੇ ਵਧੀਆ।
ਨੀ ਤੂੰ ਜਿੱਦਾਂ ਗਈ ਸੀ ਤੂੰ ਉਦਾਂ ਹੀ ਆਈ, ਐਤਕੀ ਕੀ ਦਿੱਤਾ ਤੇਰੇ ਪੇਕਿਆਂ ਨੇ ਤੈਨੂੰ?
ਜੀ ਪੇਕਿਆਂ ਨੇ ਕੀ ਦੇਣਾ, ਮੈਂ ਤਾਂ ਮਿਲਣ ਗਈ ਸੀਗੀ ਉਹਨਾਂ ਨੂੰ।
ਮਿਲ ਕੇ ਤਾਂ ਮੈਂ ਵੀ ਆਨੀ ਆਪਣੇ ਪੇਕਿਆਂ ਨੂੰ, ਅੱਜ ਤੱਕ ਪਰ ਉਹਨਾਂ ਮੈਨੂੰ ਖਾਲੀ ਨਹੀਂ ਮੋੜਿਆ, ਜਾਂ ਤਾਂ ਪੈਸੇ ਦਿੰਦੇ ਨੇ ਜਾਂ ਕੋਈ ਚੀਜ਼ ਲੈ। ਤੂੰ ਤਾਂ ਖਾਲੀ ਹੱਥ ਆ ਗਈ ਆ।
ਤਾਂ ਗੱਲ ਠੀਕ ਆ ਦੀਦੀ, ਪਰ ਮੇਰੇ ਪੇਕੇ ਮੈਨੂੰ ਸੂਟ ਕਿੱਥੋਂ ਲੈ ਕੇ ਦੇ ਦੇਣਗੇ? ਉਹ ਤਾਂ ਆਪਣਾ ਗੁਜ਼ਾਰਾ ਮਸਾਂ ਕਰਦੇ ਆ।
ਉਹ ਭਾਈ ਜਿਨ੍ਹਾਂ ਨੇ ਦਿੱਤਾ ਵਾ ਉਹ ਵੀ ਠੀਕ ਆ, ਜਿਨ੍ਹਾਂ ਨੇ ਨਹੀਂ ਦਿੱਤਾ ਉਹ ਵੀ ਠੀਕ ਆ। ਜਿਨ੍ਹਾਂ ਨੇ ਧੀ ਦੇਤੀ ਉਹਨਾਂ ਨੇ ਸਮਝੋ ਸਭ ਕੁਝ ਦੇ ਦਿੱਤਾ।
ਚਲੋ ਮੰਮੀ, ਹੁਣ ਮੈਂ ਥੋੜਾ ਆਰਾਮ ਕਰਨਾ, ਥੱਕ ਗਈ ਮੈਂ।
ਹਾਂ ਚੰਗਾ ਪੁੱਤ, ਕਰ ਲਾ ਆਰਾਮ, ਨਾਲੇ ਫਿਰ ਆਪਣੇ ਕੱਪੜੇ ਕੁਪੜੇ ਚੇਂਜ ਚੂੰਜ ਕਰ ਲਾ, ਠੀਕ ਆ? ਜਾ।
ਲੈ ਵੀ ਤੁਸੀਂ ਉਹਨੂੰ ਤਾਂ ਬੜੀ ਛੇਤੀ ਕਹਿਤਾ ਆਰਾਮ ਕਰ ਲਾ, ਇੰਨੇ ਦਿਨ ਹੋ ਗਏ ਮੈਂ ਕੰਮ ਕਰਦੀ ਨੂੰ, ਮੈਨੂੰ ਤਾਂ ਕਦੇ ਕਿਹਾ ਨਹੀਂ। ਪੇਕੇ ਵਿਹਲੀ ਰਹਿ ਕੇ ਆਈ ਆ, ਕਿਹੜਾ ਕੰਮ ਕਰਦੀ ਆਈ ਆ?
ਕੋਈ ਗੱਲ ਨਹੀਂ, ਫਿਰ ਕੀ ਹੁੰਦਾ ਜੇ ਮੈਨੂੰ ਆਰਾਮ ਕਰਨ ਨੂੰ ਕਹਿ ਦਿੱਤਾ ਵਾ? ਆਰਾਮ ਕਰਨ ਅਗਲੀ ਪੇਕਿਆਂ ਤੋਂ ਆਈ ਆ, ਚੱਲ ਕੋਈ ਘੜੀ ਆਰਾਮ ਕਰ ਲੂਗੀ, ਕੋਈ ਗੱਲ ਨਹੀਂ। ਸ਼ਾਮ ਨੂੰ ਉੱਠੂਗੀ, ਮੈਂ ਸਬਜ਼ੀ ਚੀਰ ਦਿੱਤੀ ਆ, ਤੂੰ ਤੜਕਾ ਲਾ ਦੀ, ਉਹ ਫੁਲਕੇ ਲਾ ਲੂਗੀ। ਸਾਰਾ ਕੰਮ ਤਾਂ ਆਪਣਾ ਹੋਇਆ ਪਿਆ ਵਾ, ਐਵੇਂ ਗਰਮੀ ਨਾ ਖਾਇਆ ਕਰ।
ਟਾਈਮ ਦੇਖਾਂ ਕੀ ਹੋਇਆ ਪਹਿਲਾਂ ਤਾਂ। ਇੰਨਾ ਟਾਈਮ ਹੋ ਗਿਆ, ਮਹਾਰਾਣੀ ਹਜੇ ਤੱਕ ਸੁੱਤੀ ਪਈ ਆ। ਜਾਨੀ ਇਹਦੇ ਕਮਰੇ 'ਚ, ਦੇਖਦੀ ਆ ਕਿੰਨੀ ਕੁ ਥੱਕੀ ਹੋਈ ਆ। ਦੇਖ ਕਿਵੇਂ ਸੁੱਤੀ ਹੋਈ ਆ, ਪਤਾ ਨਹੀਂ ਲੱਗਦਾ ਇਹਨੂੰ ਤਾਂ ਮੈਂ ਠਾਉਣੀ ਆ। ਉੱਠ ਜਾ, ਕੀ ਤੇਰੇ ਪੇਕਿਆਂ ਨੇ ਬੂਟੀ ਖਵਾ ਕੇ ਘੱਲਤੀ ਜਿਹੜੀ ਤੂੰ ਸੁੱਤੀ ਹੋਈ ਆ ਹਜੇ ਤੱਕ?
ਦੀਦੀ, ਫੇਰ ਕੀ ਹੋ ਗਿਆ? ਕਿੱਦਾਂ ਬੋਲੀ ਜਾਂਦੇ? ਪਿਆਰ ਨਾਲ ਤਾਂ ਬੋਲੋ ਥੋੜਾ ਜਿਹਾ। ਨਾਲੇ ਕੀ ਲਾਈ ਹੋਈ ਤੁਸੀਂ ਵਾਰ-ਵਾਰ ਗੱਲ-ਗੱਲ ਤੇ ਪੇਕੇ ਪੇਕੇ? ਇਹ ਵਾਰ-ਵਾਰ ਪੇਕੇ ਪੇਕੇ ਪ੍ਰਧਾਨ ਨਾ ਕਰੀ ਜਾਓ, ਗੱਲ ਜਿਹੜੀ ਕਰਨੀ ਮੇਰੇ ਨਾਲ ਕਰੋ।
ਉੱਠ ਹੁਣ, ਆਰਾਮ ਕਰਨ ਦੀ ਵਾਰੀ ਮੇਰੀ ਆ, ਮੈਂ ਕੰਮ ਕਰਕੇ ਥੱਕ ਗਈ ਆ। ਉੱਠ ਕੇ ਤੜਕਾ ਲਾ, ਤੂੰ ਰੋਟੀ ਬਣਾ, ਫੁਲਕੇ ਬਣਾ, ਹੁਣ ਮੈਂ ਬਹਿਣਾ ਵਾ, ਆਰਾਮ ਕਰਨਾ ਵਾ।
ਦੀਦੀ, ਆਹ ਕੀ ਗੱਲ ਹੋਈ? ਮੈਂ ਕੱਲੀ ਕਿਉਂ ਜਾਵਾਂ? ਆਪਾਂ ਦੋਵੇਂ ਬਣਾਵਾਂਗੇ। ਜਿਵੇਂ ਮੰਮੀ ਨੇ ਕਿਹਾ ਸੀਗਾ ਕਿ ਦੋਵੇਂ ਰਲ ਮਿਲ ਕੇ ਬਣਾਓ, ਮੈਂ ਕੱਲੀ ਕਿਉਂ ਬਣਾਵਾਂ? ਤੁਸੀਂ ਸਬਜ਼ੀ ਨੂੰ ਤੜਕਾ ਲਾ ਦਿਓ, ਮੈਂ ਰੋਟੀ ਬਣਾ ਲੂੰਗੀ।
ਕਿਉਂ? ਮੈਂ ਕਿਉਂ ਬਣਾਵਾਂ? ਮੈਂ ਤਾਂ ਕਦੇ ਆਪਣੇ ਪੇਕਿਆਂ ਦੇ ਨਹੀਂ ਕੰਮ ਕੀਤਾ ਜਿਹੜੇ ਮੈਂ ਇੱਥੇ ਕਰਾਂ। ਉੱਥੇ ਨੌਕਰ ਚਾਕਰ ਸੀਗੇ ਮੇਰੇ ਪੇਕਿਆਂ ਦੇ।
ਲੈ ਦੀਦੀ, ਨੌਕਰ ਤੇ ਤੁਹਾਡੇ ਪੇਕੇ ਸੀਗੇ, ਇੱਥੇ ਤਾਂ ਆਪਾਂ ਨੂੰ ਰਲ ਕੇ ਕੰਮ ਕਰਨਾ ਪੈਣਾ ਨਾ। ਤੁਸੀਂ ਕਿਹੜਾ ਨੌਕਰ ਨਾਲ ਲੈ ਕੇ ਆਏ ਹੋ? ਇੱਥੇ ਤਾਂ ਆਪਾਂ ਦੋਵਾਂ ਨੂੰ ਰਲ ਕੇ ਕੰਮ ਕਰਨਾ ਪੈਣਾ ਵਾ। ਜਿਵੇਂ ਤੁਸੀਂ ਨੂੰਹ ਹੋ ਨਾ ਇਸ ਘਰ ਦੀ, ਉਸ ਤਰ੍ਹਾਂ ਮੈਂ ਛੋਟੀ ਨੂੰਹ ਆ ਇਸ ਘਰ ਦੀ। ਇੱਥੇ ਆਪਾਂ ਦੋਵਾਂ ਨੂੰ ਰਲ ਕੇ ਕੰਮ ਕਰਨਾ ਪੈਣਾ ਵਾ।
ਨਹੀਂ, ਕੀ ਤੁਸੀਂ ਰੌਲਾ ਪਾਇਆ ਹੋਇਆ ਵਾ? ਕਦੋਂ ਦੀਆਂ ਮੈਂ ਸੁਣਦੀ ਪਈ ਆ, ਤੁਸੀਂ ਬੋਲੀ ਜਾਂਦੀਆਂ, ਬੋਲੀ ਜਾਂਦੀਆਂ।
ਲੈ ਮੰਮੀ, ਮੈਂ ਕਾਹਦਾ ਰੌਲਾ ਪਾਣਾ? ਦੀਦੀ ਗੱਲ ਗੱਲ ਤੇ ਕਹੀ ਜਾਂਦੀ ਤੂੰ ਗਰੀਬ ਘਰ ਦੀ, ਗਰੀਬ ਘਰ ਦੀ। ਮੈਨੂੰ ਵਾਰ-ਵਾਰ ਦੀਦੀ ਜਤਾਈ ਜਾਂਦੀ ਆ, ਮੈਨੂੰ ਕਹਿੰਦੇ ਤੂੰ ਗਰੀਬ ਘਰ ਦੀ ਕੁੜੀ ਆ, ਗਰੀਬ ਘਰ ਦੀ ਕੁੜੀ ਆ।
ਤੇ ਕਹਿਣਾ ਨੀ ਤੈਨੂੰ ਗਰੀਬ ਘਰ ਦੀ, ਜੇ ਗਰੀਬ ਆ ਤੇ ਗਰੀਬ ਹੀ ਕਹਿਣਾ, ਹੋਰ ਕੀ ਕਹਿਣਾ।
ਬੱਸ ਕਰੋ ਨੀ, ਬੱਸ ਕਰੋ, ਲੋਕਾਂ ਨੇ ਕਹਿਣਾ ਵਾ ਇਹ ਤਾਂ ਸੱਸ ਦੀ ਵੀ ਨਹੀਂ ਸੁਣਦੀ। ਸ਼ਰਮ ਕਰ ਲਓ ਥੋੜੀ ਜਿੰਨੀ।
ਮਾਫ ਕਰਿਓ ਮੰਮੀ ਜੀ, ਅੱਗੇ ਤਾਂ ਮੈਂ ਬੜੀ ਸ਼ਰਮ ਕਰ ਲਈ, ਪਰ ਹੁਣ ਨਹੀਂ, ਹੁਣ ਮੈਨੂੰ ਕਰ ਲੈਣ ਦਿਓ ਗੱਲ ਜਿਹੜੀ ਕਰਨੀ ਆ ਮੈਂ। ਹਾਂਜੀ ਦੀਦੀ, ਤੁਸੀਂ ਜੇ ਇੰਨਾ ਹੀ ਅਮੀਰ ਅਮੀਰ ਕਰਦੇ, ਫਿਰ ਆਪਣੇ ਪੇਕਿਆਂ ਨੂੰ ਕਹਿਣਾ ਸੀ ਅਮੀਰ ਘਰ ਵਿਆਹ ਕਰ ਦਿੰਦੇ, ਗੱਡੀਆਂ ਕਾਰਾਂ ਵਾਲੇ ਘਰ ਵਿਆਹ ਕਰਨਾ ਸੀਗਾ, ਇੱਥੇ ਕਿਉਂ ਵਿਆਹ ਕੀਤਾ ਫਿਰ ਤੁਸੀਂ?
ਨਾ ਤੇਰਾ ਕਹਿਣ ਦਾ ਕੀ ਮਤਲਬ ਆ, ਇਹ ਅਮੀਰ ਘਰ ਨਹੀਂ ਹੈਗਾ? ਇੱਥੇ ਗੱਡੀਆਂ ਕਾਰਾਂ ਹੈ ਨਹੀਂ ਗੀਆਂ।
ਜੇ ਇਹ ਅਮੀਰ ਘਰ ਵਾ, ਫਿਰ ਇਹਦਾ ਮਤਲਬ ਮੈਂ ਵੀ ਅਮੀਰ ਘਰ ਵਿਆਹੀ ਆ, ਫਿਰ ਮੇਰੇ ਪੇਕਿਆਂ ਨੇ ਵੀ ਮੈਨੂੰ ਅਮੀਰ ਘਰ 'ਚ ਹੀ ਵਿਆਹਿਆ ਵਾ। ਹੈਗੀਆਂ ਤਾਂ ਆਪਾਂ ਦੋਵੇਂ ਇੱਕੋ ਘਰ 'ਚ ਵਿਆਹੀਆਂ ਗਈਆਂ ਵਾ, ਫਿਰ ਇਸ ਹਿਸਾਬ ਨਾਲ ਤੁਹਾਡੇ ਪੇਕੇ ਵੀ ਅਮੀਰ ਤੇ ਮੇਰੇ ਪੇਕੇ ਵੀ ਅਮੀਰ।
ਪ੍ਰੀਤ, ਗੱਲ ਸੁਣ ਮੇਰੀ, ਤੂੰ ਵੀ ਇਸ ਘਰ ਦੀ ਰਾਣੀ ਆ ਤੇ ਇਹ ਵੀ ਇਸ ਘਰ ਦੀ ਰਾਣੀ। ਚੱਲ ਹੁਣ ਲਾ ਤੜਕੇ। ਇਹ ਤਾਂ ਰਿਵਾਜ ਹੀ ਬਣ ਗਿਆ ਅਮੀਰ ਘਰ ਦੀ ਧੌਂਸ ਦੇਣੀ।
ਹਾਂਜੀ ਮੰਮੀ, ਸਹੀ ਗੱਲ ਵਾ। ਪੇਕਿਆਂ ਦਾ ਫਰਜ਼ ਬਣਦਾ ਵਾ ਵਿਆਹ ਤੱਕ, ਜਦੋਂ ਵਿਆਹ ਕਰ ਦੋ ਉਦੋਂ ਸਹੁਰਿਆਂ ਦਾ ਘਰ ਆਪਣਾ ਘਰ ਬਣ ਜਾਂਦਾ ਵਾ।
ਜਿਹੜੇ ਮਾਂ-ਬਾਪ ਨੇ ਆਪਣੀ ਧੀ ਹੋਈ ਦੇ ਦਿੱਤੀ, ਸਮਝੋ ਉਹਨੇ ਸਭ ਕੁਝ ਦੇ ਦਿੱਤਾ।
ਹਾਂਜੀ ਮੰਮੀ, ਸ਼ੁਕਰ ਕਰ ਤੁਸੀਂ ਤਾਂ ਸਮਝਦੇ ਹੋ, ਜੇ ਮੇਰੀ ਜਠਾਣੀ ਨਹੀਂ ਸਮਝਦੀ, ਚੱਲ ਤੁਸੀਂ ਤਾਂ ਸਮਝ ਲੈਂਦੇ।
ਲੈ ਮੈਂ ਕਿਉਂ ਨਾ ਸਮਝਾਂ, ਮੈਂ ਵੀ ਤਾਂ ਇੱਕ ਧੀ ਆ।
ਘਰ ਮੈਂ ਆਈ ਹਾਂ ਮੈਨੂੰ ਵਾਂਗ ਰਾਣੀਆਂ ਰੱਖਣ ਲਈ, ਹਰ ਮਾਂ ਦੇ ਵਾਂਗੂ ਤੂੰ ਵੀ ਮਾਂ ਇਸ ਧੀ ਲਈ ਸੁੱਖ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਹਾਣੀ ਇੱਕ ਘਰ ਦੀ ਨਹੀਂ ਆ, ਹਰੇਕ ਘਰ ਦੀ ਕਹਾਣੀ ਆ। ਇਹ ਵੀਡੀਓ 'ਚ ਆਹ ਦਿਖਾਇਆ ਗਿਆ ਵਾ ਕਿ ਅਮੀਰ ਘਰ ਦੀ ਕੁੜੀ ਗਰੀਬ ਘਰ ਦੀ ਕੁੜੀ ਨੂੰ ਅਕਸਰ ਹੀ ਦਬਾਉਂਦੀ ਰਹਿੰਦੀ ਹੈ।
ਦਰਾਣੀ ਜਠਾਣੀ ਨੂੰ ਚਾਹੀਦਾ ਵਾ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਐਵੇਂ ਇੱਕ ਦੂਜੇ ਦੇ ਨਾਲ ਚੜੋ ਪੱਤੀਆਂ ਨਹੀਂ ਕਰਨੀਆਂ ਚਾਹੀਦੀਆਂ ਕਿ ਮੈਂ ਅਮੀਰ ਘਰ ਦੀ ਆ ਜਾਂ ਤੂੰ ਗਰੀਬ ਘਰ ਦੀ ਆ। ਜਦੋਂ ਆਪਾਂ ਇੱਕ ਘਰ 'ਚ ਆ ਹੀ ਗਏ, ਸਗੋਂ ਇੱਕ ਦੂਜੇ ਦੇ ਮਾਪਿਆਂ ਨੂੰ ਆਪਣੇ ਮਾਪਿਓ ਸਮਝਣਾ ਚਾਹੀਦਾ ਵਾ, ਇਹ ਨਹੀਂ ਕਿ ਤੇਰੇ ਮਾਪਿਓ ਜਾਂ ਮੇਰੇ ਮਾਂ।
ਇਸ ਐਪੀਸੋਡ 'ਚ ਅਸੀਂ ਇਹ ਵਿਖਾਇਆ ਵਾ ਕਿ ਜਦੋਂ ਮੇਰੇ ਘਰ ਇੱਕ ਘਰ ਦੇ ਵਿੱਚ ਆ ਹੀ ਗਈਆਂ ਵਾ ਤੇ ਨਾ ਇਹਨੂੰ ਆਪਣੀ ਗਰੀਬੀ ਦਾ ਦਿਖਾਉਣਾ ਚਾਹੀਦਾ ਵਾ ਜਾਂ ਇਹਨੂੰ ਅਮੀਰੀ ਦਾ ਨਹੀਂ ਦਿਖਾਉਣਾ ਚਾਹੀਦਾ। ਜਦੋਂ ਮੇਰੇ ਘਰ ਦੇ ਵਿੱਚ ਆ ਹੀ ਗਈਆਂ ਵਾ, ਦੋਵੇਂ ਹੀ ਮੇਰੇ ਵਾਸਤੇ ਅਮੀਰ ਹੀ ਆ।
ਹਾਂਜੀ,
ਸੱਸਾਂ ਵਾਸਤੇ ਤਾਂ ਦੋਵੇਂ ਨੌਵਾਂ ਇੱਕੋ ਜਿਹੀਆਂ ਹੁੰਦੀਆਂ, ਠੀਕ ਹੈ।
ਇਦਾਂ ਹੀ ਘਰ ਖੁਸ਼ਹਾਲ ਰਹਿੰਦਾ ਵਾ। ਜੇ ਆਪਾਂ ਆਪ ਹੀ ਲੜਾਈਆਂ ਪਾਈਏ, ਲੜਾਈਆਂ ਪਾਉਣ ਵਾਲੇ ਆਪਾਂ ਆਪ ਹੀ ਹੁੰਦੇ ਆ।
ਜਿੱਥੇ ਨੌਵਾਂ ਗਲਤ ਆ, ਸੱਸ ਨੂੰ ਚਾਹੀਦਾ ਵਾ ਕਿ ਦੋਵਾਂ ਦੇ ਵਿੱਚ ਸੁਲਾਹ ਕਰਾਉਣੀ, ਠੀਕ ਹੈ। ਜਿੱਥੇ ਛੋਟੀ ਨੂੰਹ ਗਲਤ ਆ, ਉੱਥੇ ਉਹਨੂੰ ਸਮਝਾਉਣਾ, ਜਿੱਥੇ ਵੱਡੀ ਨੂੰਹ ਗਲਤ ਆ, ਉੱਥੇ ਉਹਨੂੰ ਸਮਝਾਉਣਾ ਤੇ ਇਦਾਂ ਘਰ ਨੂੰ ਜੋੜੀ ਰੱਖਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ। ਫਿਰ ਜ਼ਰੂਰ ਸਾਡੀ ਵੀਡੀਓ ਨੂੰ ਪਿਆਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਸਬਸਕ੍ਰਾਈਬ ਕਰੋ, ਬਹੁਤ ਸਾਰਾ ਪਿਆਰ ਕਰੋ।
ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਸਾਡੀਆਂ ਹੋਰ ਵੀਡੀਓ ਵੇਖਣ ਵਾਸਤੇ ਸਾਨੂੰ ਕਮੈਂਟ ਜ਼ਰੂਰ ਕਰਨਾ ਤੇ ਜਿੱਥੇ ਅਸੀਂ ਗਲਤ ਆ ਸਾਨੂੰ ਜ਼ਰੂਰ ਦੱਸਿਓ, ਸਾਨੂੰ ਦੱਸਿਓ ਵੀ ਇਹ
ਅਸੀਂ ਆਪਣੀ ਗਲਤੀ ਸੁਧਾਰਾਂਗੇ ਅੱਗੇ ਤੋਂ, ਤੁਸੀਂ ਸਾਡੇ ਨਾਲ ਇਸ ਚੈਨਲ ਦੇ ਨਾਲ ਬਣੇ ਰਹੋ।
ਬਣਿਆ। Thank you so much.